ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਤਾਂ ਸਤਲੁਜ ਦਰਿਆ ਨੇੜੇ ਬੰਨ੍ਹ ਟੁੱਟਣ ਦੀ LIVE ਵੀਡੀਓ ਸਾਹਮਣੇ ਆ ਗਈ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਹਾਲਾਂਕਿ ਲੋਕਾਂ ਦੇ ਵਿਚਾਲੇ ਭਾਜੜਾਂ ਪੈ ਜਾਂਦੀਆਂ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਹੌਸਲਾ ਦਿੱਤਾ ਜਾਂਦਾ ਹੈ ਕਿ ਤੁਸੀਂ ਰਾਹਤ ਕੈਂਪਾਂ ਦੇ ਵਿੱਚ ਜਾ ਕੇ ਰਹਿ ਸਕਦੇ ਹੋ ਔਰ ਸਸਰਾਲੀ ਨੇੜਲੇ ਜਿਹੜੇ ਪਿੰਡ ਨੇ ਉੱਥੇ ਵੀ ਅਨਾਉਂਸਮੈਂਟ ਹੋ ਜਾਂਦੀ ਹੈ ਕਿ ਆਪਣੇ ਘਰ ਨੇ ਜਿਹੜੇ ਖਾਲੀ ਕਰ ਦਿਓ, ਖਾਸ ਕਰਕੇ ਜਿਹੜੇ ਨੀਵੇਂ ਇਲਾਕਿਆਂ ਦੇ ਵਿੱਚ ਬਣੇ ਹੋਏ ਨੇ। ਤਾਂ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ। ਇਸ ਵੇਲੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਮਿੱਟੀ ਖੁਰਨੀ ਸ਼ੁਰੂ ਹੁੰਦੀ ਹੈ, ਦਰਅਸਲ ਮੋਬਾਈਲ ਦੇ ਵੱਲੋਂ ਕੈਪਚਰ ਉਹ ਕਰ ਲਈ ਜਾਂਦੀ ਹੈ। ਜੀ ਹਾਂ, ਕਿਸੇ ਸ਼ਖਸ ਦੇ ਵੱਲੋਂ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ ਮੋਬਾਈਲ ਫੋਨ ਦੇ ਵਿੱਚ ਔਰ ਲਾਈਵ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੰਨ੍ਹ ਪੂਰਤੀ ਲਈ ਲੋਕ ਪਹੁੰਚੇ ਹੋਏ ਸੀ, ਪਰ ਮਿੱਟੀ ਖੁਰਨੀ ਲਗਾਤਾਰ ਸ਼ੁਰੂ ਹੋਈ ਹੈ।
ਬੇਕਾਬੂ ਹੋ ਗਏ ਆ। ਆਪੋ ਆਪਣੇ ਘਰਾਂ ਨੂੰ ਜਾਓ ਯਾਰ ਸਾਰੇ ਜਾਣੇ। ਦੇਖੋ, ਹੁਣ ਆਪਣੇ ਬੱਚਿਆਂ ਨੂੰ ਸਾਂਭ ਲਓ ਜਾ ਕੇ ਯਾਰ, ਤੁਸੀਂ ਇੱਧਰ ਹੁਣ ਫਾਇਦਾ ਨਹੀਂ। ਦੇਖੋ, ਪ੍ਰਸ਼ਾਸਨ ਹੈਗਾ ਯਾਰ, ਤੁਸੀਂ ਜਾਓ ਯਾਰ ਸਾਰਿਆਂ ਨੂੰ। ਦੇਖੋ, ਆਪਾਂ ਨੁਕਸਾਨ ਨਾ ਕਰਾ ਲਈਏ। ਦੇਖੋ, ਬੱਚੇ ਕਿਸੇ ਦਾ ਯਾਰ ਹੋ ਜਾਵੇ ਨੁਕਸਾਨ ਜਾਨੀ ਮਾਲੀ ਨਾ। ਇਸ ਕਰਕੇ ਬੇਨਤੀ ਹੈ ਯਾਰ ਸਾਰੇ ਜਾਣੇ।
ਬੰਨ੍ਹ ਖਤਮ ਹੋ ਗਿਆ ਜੀ। ਟੁੱਟ ਗਿਆ? ਹਾਂ, ਟੁੱਟ ਗਿਆ, ਟੁੱਟ ਗਿਆ। ਗਿਆ ਪਾਣੀ ਵੀਰੇ, ਹੁਣ ਤਾਂ ਬਸ ਲੁਧਿਆਣਾ ਸ਼ਹਿਰ ਡੁੱਬ ਜਾਣਾ। ਇਹ ਲੁਧਿਆਣੇ ਸ਼ਹਿਰ ਤੇ ਆਣਾ ਪਾਣੀ ਅੱਗੇ। ਉਹ ਲੜਦੇ ਕਿਉਂ ਪਏ ਯਾਰ ਤੁਸੀਂ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਤਾਂ ਸਤਲੁਜ ਦਰਿਆ ਨੇੜੇ ਬੰਨ੍ਹ ਟੁੱਟਣ ਦੀ LIVE ਵੀਡੀਓ ਸਾਹਮਣੇ ਆ ਗਈ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਹਾਲਾਂਕਿ ਲੋਕਾਂ ਦੇ ਵਿਚਾਲੇ ਭਾਜੜਾਂ ਪੈ ਜਾਂਦੀਆਂ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਹੌਸਲਾ ਦਿੱਤਾ ਜਾਂਦਾ ਹੈ ਕਿ ਤੁਸੀਂ ਰਾਹਤ ਕੈਂਪਾਂ ਦੇ ਵਿੱਚ ਜਾ ਕੇ ਰਹਿ ਸਕਦੇ ਹੋ ਔਰ ਸਸਰਾਲੀ ਨੇੜਲੇ ਜਿਹੜੇ ਪਿੰਡ ਨੇ ਉੱਥੇ ਵੀ ਅਨਾਉਂਸਮੈਂਟ ਹੋ ਜਾਂਦੀ ਹੈ ਕਿ ਆਪਣੇ ਘਰ ਨੇ ਜਿਹੜੇ ਖਾਲੀ ਕਰ ਦਿਓ, ਖਾਸ ਕਰਕੇ ਜਿਹੜੇ ਨੀਵੇਂ ਇਲਾਕਿਆਂ ਦੇ ਵਿੱਚ ਬਣੇ ਹੋਏ ਨੇ। ਤਾਂ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ। ਇਸ ਵੇਲੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਮਿੱਟੀ ਖੁਰਨੀ ਸ਼ੁਰੂ ਹੁੰਦੀ ਹੈ, ਦਰਅਸਲ ਮੋਬਾਈਲ ਦੇ ਵੱਲੋਂ ਕੈਪਚਰ ਉਹ ਕਰ ਲਈ ਜਾਂਦੀ ਹੈ। ਜੀ ਹਾਂ, ਕਿਸੇ ਸ਼ਖਸ ਦੇ ਵੱਲੋਂ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ ਮੋਬਾਈਲ ਫੋਨ ਦੇ ਵਿੱਚ ਔਰ ਲਾਈਵ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੰਨ੍ਹ ਪੂਰਤੀ ਲਈ ਲੋਕ ਪਹੁੰਚੇ ਹੋਏ ਸੀ, ਪਰ ਮਿੱਟੀ ਖੁਰਨੀ ਲਗਾਤਾਰ ਸ਼ੁਰੂ ਹੋਈ ਹੈ।
ਬੇਕਾਬੂ ਹੋ ਗਏ ਆ। ਆਪੋ ਆਪਣੇ ਘਰਾਂ ਨੂੰ ਜਾਓ ਯਾਰ ਸਾਰੇ ਜਾਣੇ। ਦੇਖੋ, ਹੁਣ ਆਪਣੇ ਬੱਚਿਆਂ ਨੂੰ ਸਾਂਭ ਲਓ ਜਾ ਕੇ ਯਾਰ, ਤੁਸੀਂ ਇੱਧਰ ਹੁਣ ਫਾਇਦਾ ਨਹੀਂ। ਦੇਖੋ, ਪ੍ਰਸ਼ਾਸਨ ਹੈਗਾ ਯਾਰ, ਤੁਸੀਂ ਜਾਓ ਯਾਰ ਸਾਰਿਆਂ ਨੂੰ। ਦੇਖੋ, ਆਪਾਂ ਨੁਕਸਾਨ ਨਾ ਕਰਾ ਲਈਏ। ਦੇਖੋ, ਬੱਚੇ ਕਿਸੇ ਦਾ ਯਾਰ ਹੋ ਜਾਵੇ ਨੁਕਸਾਨ ਜਾਨੀ ਮਾਲੀ ਨਾ। ਇਸ ਕਰਕੇ ਬੇਨਤੀ ਹੈ ਯਾਰ ਸਾਰੇ ਜਾਣੇ।
ਬੰਨ੍ਹ ਖਤਮ ਹੋ ਗਿਆ ਜੀ। ਟੁੱਟ ਗਿਆ? ਹਾਂ, ਟੁੱਟ ਗਿਆ, ਟੁੱਟ ਗਿਆ। ਗਿਆ ਪਾਣੀ ਵੀਰੇ, ਹੁਣ ਤਾਂ ਬਸ ਲੁਧਿਆਣਾ ਸ਼ਹਿਰ ਡੁੱਬ ਜਾਣਾ। ਇਹ ਲੁਧਿਆਣੇ ਸ਼ਹਿਰ ਤੇ ਆਣਾ ਪਾਣੀ ਅੱਗੇ। ਉਹ ਲੜਦੇ ਕਿਉਂ ਪਏ ਯਾਰ ਤੁਸੀਂ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਤਾਂ ਸਤਲੁਜ ਦਰਿਆ ਨੇੜੇ ਬੰਨ੍ਹ ਟੁੱਟਣ ਦੀ LIVE ਵੀਡੀਓ ਸਾਹਮਣੇ ਆ ਗਈ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਹਾਲਾਂਕਿ ਲੋਕਾਂ ਦੇ ਵਿਚਾਲੇ ਭਾਜੜਾਂ ਪੈ ਜਾਂਦੀਆਂ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਹੌਸਲਾ ਦਿੱਤਾ ਜਾਂਦਾ ਹੈ ਕਿ ਤੁਸੀਂ ਰਾਹਤ ਕੈਂਪਾਂ ਦੇ ਵਿੱਚ ਜਾ ਕੇ ਰਹਿ ਸਕਦੇ ਹੋ ਔਰ ਸਸਰਾਲੀ ਨੇੜਲੇ ਜਿਹੜੇ ਪਿੰਡ ਨੇ ਉੱਥੇ ਵੀ ਅਨਾਉਂਸਮੈਂਟ ਹੋ ਜਾਂਦੀ ਹੈ ਕਿ ਆਪਣੇ ਘਰ ਨੇ ਜਿਹੜੇ ਖਾਲੀ ਕਰ ਦਿਓ, ਖਾਸ ਕਰਕੇ ਜਿਹੜੇ ਨੀਵੇਂ ਇਲਾਕਿਆਂ ਦੇ ਵਿੱਚ ਬਣੇ ਹੋਏ ਨੇ। ਤਾਂ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ। ਇਸ ਵੇਲੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਮਿੱਟੀ ਖੁਰਨੀ ਸ਼ੁਰੂ ਹੁੰਦੀ ਹੈ, ਦਰਅਸਲ ਮੋਬਾਈਲ ਦੇ ਵੱਲੋਂ ਕੈਪਚਰ ਉਹ ਕਰ ਲਈ ਜਾਂਦੀ ਹੈ। ਜੀ ਹਾਂ, ਕਿਸੇ ਸ਼ਖਸ ਦੇ ਵੱਲੋਂ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ ਮੋਬਾਈਲ ਫੋਨ ਦੇ ਵਿੱਚ ਔਰ ਲਾਈਵ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੰਨ ਪੂਰਤੀ ਲਈ ਲੋਕ ਪਹੁੰਚੇ ਹੋਏ ਸੀ, ਪਰ ਮਿੱਟੀ ਖੁਰਨੀ ਲਗਾਤਾਰ ਸ਼ੁਰੂ ਹੋਈ ਹੈ।
ਬੇਕਾਬੂ ਹੋ ਗਏ ਆ। ਆਪੋ ਆਪਣੇ ਘਰਾਂ ਨੂੰ ਜਾਓ ਯਾਰ ਸਾਰੇ ਜਾਣੇ। ਦੇਖੋ ਹੁਣ ਆਪਣੇ ਬੱਚਿਆਂ ਨੂੰ ਸਾਂਭ ਲਓ ਜਾ ਕੇ ਯਾਰ, ਤੁਸੀਂ ਇੱਧਰ ਹੁਣ ਫਾਇਦਾ ਨਹੀਂ। ਦੇਖੋ ਪ੍ਰਸ਼ਾਸਨ ਹੈਗਾ ਯਾਰ, ਤੁਸੀਂ ਜਾਓ ਯਾਰ ਸਾਰਿਆਂ ਨੂੰ। ਦੇਖੋ ਆਪਾਂ ਨੁਕਸਾਨ ਨਾ ਕਰਾ ਲਈਏ, ਦੇਖੋ ਬੱਚੇ ਕਿਸੇ ਦਾ ਯਾਰ ਹੋ ਜਾਵੇ ਨੁਕਸਾਨ ਜਾਨੀ ਮਾਲੀ ਨਾ। ਇਸ ਕਰਕੇ ਬੇਨਤੀ ਹੈ ਯਾਰ ਸਾਰੇ ਜਾਣੇ।
ਬੰਨ੍ਹ ਖਤਮ ਹੋ ਗਿਆ ਜੀ। ਟੁੱਟ ਗਿਆ? ਹਾਂ, ਟੁੱਟ ਗਿਆ, ਟੁੱਟ ਗਿਆ। ਗਿਆ ਪਾਣੀ ਵੀਰੇ, ਹੁਣ ਤਾਂ ਬਸ ਲੁਧਿਆਣਾ ਸ਼ਹਿਰ ਡੁੱਬ ਜਾਣਾ। ਇਹ ਲੁਧਿਆਣੇ ਸ਼ਹਿਰ ਤੇ ਆਣਾ ਪਾਣੀ ਅੱਗੇ ਨੂੰ। ਉਹ ਲੜਦੇ ਕਿਉਂ ਪਏ ਯਾਰ ਤੁਸੀਂ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਤਾਂ ਸਤਲੁਜ ਦਰਿਆ ਨੇੜੇ ਬੰਨ੍ਹ ਟੁੱਟਣ ਦੀ LIVE ਵੀਡੀਓ ਸਾਹਮਣੇ ਆ ਗਈ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਹਾਲਾਂਕਿ ਲੋਕਾਂ ਦੇ ਵਿਚਾਲੇ ਭਾਜੜਾਂ ਪੈ ਜਾਂਦੀਆਂ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਹੌਸਲਾ ਦਿੱਤਾ ਜਾਂਦਾ ਹੈ ਕਿ ਤੁਸੀਂ ਰਾਹਤ ਕੈਂਪਾਂ ਦੇ ਵਿੱਚ ਜਾ ਕੇ ਰਹਿ ਸਕਦੇ ਹੋ ਔਰ ਸਸਰਾਲੀ ਨੇੜਲੇ ਜਿਹੜੇ ਪਿੰਡ ਨੇ ਉੱਥੇ ਵੀ ਅਨਾਉਂਸਮੈਂਟ ਹੋ ਜਾਂਦੀ ਹੈ ਕਿ ਆਪਣੇ ਘਰ ਨੇ ਜਿਹੜੇ ਖਾਲੀ ਕਰ ਦਿਓ, ਖਾਸ ਕਰਕੇ ਜਿਹੜੇ ਨੀਵੇਂ ਇਲਾਕਿਆਂ ਦੇ ਵਿੱਚ ਬਣੇ ਹੋਏ ਨੇ। ਤਾਂ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ। ਇਸ ਵੇਲੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਮਿੱਟੀ ਖੁਰਨੀ ਸ਼ੁਰੂ ਹੁੰਦੀ ਹੈ, ਦਰਅਸਲ ਮੋਬਾਈਲ ਦੇ ਵੱਲੋਂ ਕੈਪਚਰ ਉਹ ਕਰ ਲਈ ਜਾਂਦੀ ਹੈ। ਜੀ ਹਾਂ, ਕਿਸੇ ਸ਼ਖਸ ਦੇ ਵੱਲੋਂ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ ਮੋਬਾਈਲ ਫੋਨ ਦੇ ਵਿੱਚ ਔਰ ਲਾਈਵ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੰਨ ਪੂਰਤੀ ਲਈ ਲੋਕ ਪਹੁੰਚੇ ਹੋਏ ਸੀ, ਪਰ ਮਿੱਟੀ ਖੁਰਨੀ ਲਗਾਤਾਰ ਸ਼ੁਰੂ ਹੋਈ ਹੈ।
ਬੇਕਾਬੂ ਹੋ ਗਏ ਆ। ਆਪੋ ਆਪਣੇ ਘਰਾਂ ਨੂੰ ਜਾਓ ਯਾਰ ਸਾਰੇ ਜਾਣੇ। ਦੇਖੋ ਹੁਣ ਆਪਣੇ ਬੱਚਿਆਂ ਨੂੰ ਸਾਂਭ ਲਓ ਜਾ ਕੇ ਯਾਰ, ਤੁਸੀਂ ਇੱਧਰ ਹੁਣ ਫਾਇਦਾ ਨਹੀਂ। ਦੇਖੋ ਪ੍ਰਸ਼ਾਸਨ ਹੈਗਾ ਯਾਰ, ਤੁਸੀਂ ਜਾਓ ਯਾਰ ਸਾਰਿਆਂ ਨੂੰ। ਦੇਖੋ ਆਪਾਂ ਨੁਕਸਾਨ ਨਾ ਕਰਾ ਲਈਏ, ਦੇਖੋ ਬੱਚੇ ਕਿਸੇ ਦਾ ਯਾਰ ਹੋ ਜਾਵੇ ਨੁਕਸਾਨ ਜਾਨੀ ਮਾਲੀ ਨਾ। ਇਸ ਕਰਕੇ ਬੇਨਤੀ ਹੈ ਯਾਰ ਸਾਰੇ ਜਾਣੇ।
ਬੰਨ੍ਹ ਖਤਮ ਹੋ ਗਿਆ ਜੀ। ਟੁੱਟ ਗਿਆ? ਹਾਂ, ਟੁੱਟ ਗਿਆ, ਟੁੱਟ ਗਿਆ। ਗਿਆ ਪਾਣੀ ਵੀਰੇ, ਹੁਣ ਤਾਂ ਬਸ ਲੁਧਿਆਣਾ ਸ਼ਹਿਰ ਡੁੱਬ ਜਾਣਾ। ਇਹ ਲੁਧਿਆਣੇ ਸ਼ਹਿਰ ਤੇ ਆਣਾ ਪਾਣੀ ਅੱਗੇ ਨੂੰ। ਉਹ ਲੜਦੇ ਕਿਉਂ ਪਏ ਯਾਰ ਤੁਸੀਂ?